ਤੇਰੀ ਹਿੰਮਤ ਹੈਗੀ ਆ? ਤੂੰ ਮੈਨੂੰ ਹੱਥ ਲਾ ਕੇ ਵੀ ਦੇਖ, ਤੇਰੀ ਹਿੰਮਤ ਹੈਗੀ ਆ? ਤੇਰੀ ਹਿੰਮਤ, ਹੁਣ ਹਿੰਮਤ ਤਾਂ ਤੇਰੀ ਇੰਨੀ ਨਹੀਂ ਹੈ, ਤੂੰ ਆਨਲਾਈਨ FIR ਨਹੀਂ ਕੀਤੀ ਅਜੇ ਤੱਕ। ਮੇਰੇ ਡੇਢ ਮਹੀਨਾ ਹੋ ਗਿਆ, ਸੌ ਨਾ ਜਾਗਦੀ ਰਹਿ। ਤੇਰੇ ਹੱਥੋਂ ਆਨਲਾਈਨ FIR ਲੈਣੀ ਆ ਮੈਂ, ਤੇਰੇ ਹੱਥੋਂ ਮੈਂ 6 ਮਹੀਨੇ ਦੀ ਜੇਲ੍ਹ ਕੱਟਣੀ ਹੈ, ਜੇ ਤੇਰੇ 'ਚ ਤਾਕਤ ਹੈ ਤੇ। ਤੂੰ ਮੇਰੇ ਬਾਣੇ ਨੂੰ ਬੋਲਿਆ, ਤੂੰ ਮੈਨੂੰ ਜਾਲੀ ਨਿਹੰਗ ਨਹੀਂ ਬੋਲਿਆ, ਤੇ ਭੈਣ ਜੀ ਮੈਂ ਤਾਂ ਤੁਹਾਨੂੰ ਐਕਸੈਪਟ ਕੀਤਾ। ਤੁਸੀਂ ਕਰਾਓ ਨਾ ਆਨਲਾਈਨ FIR, ਹੋਈ ਨਹੀਂ ਹੁਣ ਤੱਕ, ਡੇਢ ਮਹੀਨਾ ਹੋ ਗਿਆ। ਪਰ ਤੁਹਾਡੀਆਂ ਕੰਪਲੇਨਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਭੈਣ ਜੀ, ਤੁਹਾਡੀ ਕੰਪਲੇਨਾਂ ਚੰਡੀਗੜ੍ਹ ਤੱਕ ਪਹੁੰਚ ਚੁੱਕੀਆਂ ਹੈ। ਔਰ ਮੈਂ ਆਨਰੇਬਲ ਵੂਮਨਸ ਕਮਿਸ਼ਨਰੇਟ ਰਾਜਲੀ ਗਿੱਲ ਮੈਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਿਲਕੁਲ ਉਹ ਮੇਰੇ ਨਾਲ ਹੈ। ਐਂਡ ਇਹ ਤੈਨੂੰ ਤੁਸੀਂ ਭਾਵੇਂ ਪਾਤਾਲ 'ਚ ਬੈਠੋ, ਭਾਵੇਂ ਜਿੱਥੇ ਮਰਜ਼ੀ ਬੈਠੋ, ਤੁਹਾਨੂੰ ਉੱਥੇ ਤੱਕ ਖਦੇੜਾਂਗੇ, ਪੂਰੀ ਸਾਡੀ ਵੀ ਸੁਣੀ ਜਾਊਗੀ। ਸਿੱਖ ਜਥੇਬੰਦੀਆਂ ਨੂੰ ਤੁਸੀਂ ਟਾਰਗੇਟ ਕਰੋਗੇ, ਫਾਲਤੂ ਬੋਲੋਗੇ ਤੇ ਵਿਦਆਊਟ ਪ੍ਰੂਫ ਉਹ ਵੀ ਬੋਲੋਗੇ। ਹੁਣ ਮੈਨੂੰ ਦੱਸਦੇ ਆ ਸੈਕਸ਼ੂਅਲ ਰਿਲੇਸ਼ਨਸ਼ਿਪ ਹੈਸ਼ਟੈਗ ਪਾ ਕੇ ਦੱਸਿਆ ਜਾ ਰਿਹਾ ਪਾਸਟਰ ਅੰਕੁਰ ਨਿਰੂਲਾ। ਠੀਕ ਹੈ, ਕਿਹੜੇ ਬਿਆਨ ਦੇ ਨਾਲ ਤੁਸੀਂ ਪਾਸਟਰ ਅੰਕੁਰ ਨਿਰੂਲਾ ਨੂੰ ਇਹ ਗੱਲ ਬੋਲੀ? ਜਾਣ ਕੇ, ਮਤਲਬ ਕਹਿੰਦੇ ਨਾ ਅੱਗ ਦੇ ਵਿੱਚ ਘਿਓ ਦਾ ਕੰਮ ਕਰਨ ਵਾਲਾ ਕੰਮ ਹੈ, ਜਾਣ ਕੇ ਮੈਨੂੰ ਉਠਾਇਆ ਜਾਂਦਾ ਹੈ। I think 3:45 ਵਜੇ ਦੀ ਗੱਲ ਆ। ਇਹਨੂੰ ਪਹਿਲਾਂ ਮੈਂ ਦੱਸਣਾ ਚਾਹੁੰਦੀ, ਮੈਂ ਕਿਸੇ YouTube 'ਚ ਨਹੀਂ ਆ, ਮੈਂ ਕਿਸੇ Facebook 'ਚ ਨਹੀਂ ਆ, ਮੈਨੂੰ ਨਾ ਮੈਂ Facebook, ਨਾ ਮੈਂ Instagram ਤੇ, ਨਾ ਮੇਰਾ TRP ਦਾ ਚੱਕਰ ਹੈ ਤੇਰੇ ਵਰਗਾ। ਠੀਕ ਹੈ, ਤੇ ਤੂੰ ਕਿਸੇ ਕਿਸੇ ਦੀ ਆਈਡੀਆਂ ਦੇ ਵਿੱਚ ਮੇਰੇ ਬਾਰੇ ਤੂੰ ਫਾਲਤੂ ਲਿਖ ਕੇ ਕੋਈ ਫਾਇਦਾ ਤਾਂ ਹੈ ਨਹੀਂ ਵੀਰ ਜੀ। ਠੀਕ ਹੈ, ਤੇ ਇਹ ਲਿਖ ਰਹੀ ਆ, ਇਹ ਕਰ ਰਹੀ ਆ ਜਸਟ because ਕਿ ਮੈਂ ਇੱਕ ਆਵਾਜ਼ ਚੱਕੀ ਹੋਈ ਆ ਕਿ ਮੈਂ ਇਹਦਾ ਜਿਹੜਾ ਗੰਦ ਪ੍ਰਮੋਸ਼ਨ ਹੈ ਨਾ ਜੀ ਫੇਸਬੁੱਕ, ਇੰਸਟਾਗ੍ਰਾਮ ਤੇ ਜਿਹੜਾ ਹੈਗਾ ਹੈ, YouTube ਦੇ ਵਿੱਚ ਜਿਹੜੇ ਅੱਜਕੱਲ ਕੁੜੀਆਂ ਮਤਲਬ ਨੰਗੀਆਂ ਹੋ ਜਾ ਰਹੀਆਂ ਹੈ, ਤੁਸੀਂ ਆਪ ਹੀ ਦੇਖੋ, ਇਹ ਸਾਡੇ ਸਮਾਜ ਦਾ ਇਹ ਕਲਚਰ ਨਹੀਂ ਹੈ, ਇਹ ਪੰਜਾਬ ਨੂੰ ਖਰਾਬ ਕਰ ਰਹੇ ਹੈ, ਇਹ ਸਾਡੇ ਇੰਡੀਅਨ ਕਲਚਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਇੱਕਦਮ ਹੋਰ ਕੁੜੀਆਂ ਨੂੰ ਇਨਸਪਾਇਰ ਕਰਨਾ, ਤੁਹਾਨੂੰ ਮੈਂ ਵੀਡੀਓ ਵੀ ਦਿਖਾਉਣਾ ਚਾਹੁੰਦੀ ਹਾਂ। ਕੋਈ ਵੀ ਕੁੜੀ ਅੱਜਕੱਲ ਇੰਨੀ ਉਹ ਬੇਗੈਰਤ ਹੁੰਦੀ ਆ ਜਿਹੜੀਆਂ ਆਪਣਾ ਸਰੀਰ ਦਿਖਾਉਂਦੀਆਂ ਇਸ ਵਕਤ ਸੋਸ਼ਲ ਮੀਡੀਆ 'ਚ। ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ 2023 ਦੇ ਵਿੱਚ ਮੈਂ ਕੁੱਲੜ ਪੀਜ਼ਾ ਦੇ ਲਈ ਬੋਲਿਆ ਸੀਗਾ। ਐਵਰੀਬਾਡੀ ਨੋ 70% ਆਦਮੀ ਤੀਵੀਂ ਇਸ ਤਰ੍ਹਾਂ ਦਾ ਹੀ ਵੀਡੀਓ ਬਣਾਉਂਦੀਆਂ ਬੈੱਡਰੂਮ ਦੇ ਵਿੱਚ ਹੋਰ ਇਦਾਂ ਵਾਇਰਲ ਕਰਦੀਆਂ। ਮੈਂ ਹੀ ਸੀ ਨਾ ਉਹ ਜਿਹਨੂੰ ਚੱਕ ਕੇ DC office ਤੋਂ ਬਾਹਰ ਚੱਕ ਕੇ ਅੰਦਰ ਕੀਤਾ ਸੀ ਰਾਤੋਂ ਰਾਤ, ਉਹ ਮੈਂ ਹੀ ਸੀਗੀ। ਠੀਕ ਹੈ ਨਾ, ਤੇ ਮੇਰੇ ਇਹੀ ਆ, ਤੇ ਇਹਦਾ ਰਿਜ਼ਲਟ ਕੀ ਹੋਇਆ? ਅੱਜ ਆਮ ਵੀਡੀਓ ਬਣ ਰਹੀਆਂ, ਆਮ ਵੀਡੀਓ ਨਿਕਲ ਰਹੀਆਂ ਕੁੱਲੜ ਪੀਜ਼ਾ ਦੀਆਂ ਦੇ ਵਰਗੋ ਉਹਦਾ ਨੰਗਪਨਾ ਪ੍ਰਮੋਸ਼ਨ ਹੈ। ਸਾਡਾ ਸਮਾਜ ਗੰਦਾ ਹੋ ਰਿਹਾ, ਮੈਂ ਗੰਦਾ ਹੋਣ ਨਹੀਂ ਦੇਣਾ। ਔਰ ਇਹਨੇ ਸਾਫ਼ ਇਹਦੀ ਇਸ ਵੀਡੀਓ ਨੂੰ ਅੱਗੇ ਕਰੋਗੇ ਤਾਂ ਸਾਫ਼ ਦੱਸ ਰਹੀ ਹੈ ਕਿ ਬਈ ਕੁੜੀਓ ਤੁਸੀਂ ਬਹੁਤ ਵਧੀਆ ਕੰਮ ਕੀਤਾ, ਜਿਹੜਾ ਤੁਹਾਨੂੰ ਬੋਲੂਗਾ ਤੁਸੀਂ ਇੱਕ ਗਰੁੱਪ ਬਣਾ ਲਓ ਤੇ ਤੁਸੀਂ ਉਹਨੂੰ ਮਾਰੋ ਕੁੱਟੋ। ਜੋ ਕੁੜੀਆਂ ਨੂੰ ਦੱਸ ਰਹੀ ਹੈ ਕਿ ਬਈ ਤੁਸੀਂ ਇਦਾਂ ਹੀ ਅੰਗ ਪ੍ਰਦਰਸ਼ਨ, ਨੇਕਡਨੈਸ ਨੂੰ ਪ੍ਰਮੋਟ ਕਰਨਾ ਹੈ, ਤੁਸੀਂ ਅਡਲਟਰੀ ਨੂੰ ਪ੍ਰਮੋਟ ਕਰਨਾ ਹੈ, ਐਂਡ ਉਹ ਬਹੁਤ ਖੁਸ਼ ਹੋ ਕੇ ਦਿਖਾ ਰਹੇ ਸੀ ਉਹਦੇ ਵਿੱਚ।
ਭੈਣ ਜੀ ਉੱਥੇ ਬੜੇ ਖੁਸ਼ ਨਜ਼ਰ ਆ ਰਹੇ ਸੀਗੇ ਤੇ ਕਹਿ ਰਹੀ ਸੀ ਕਿ ਬਈ ਤੁਸੀਂ ਇਦਾਂ ਹੀ ਗੰਦ ਪਾਉਣਾ ਹੈ। ਠੀਕ ਹੈ, ਔਰ ਫਿਰ ਆਏ ਦਿਨ ਉਹਨਾਂ ਦੀ ਤੁਸੀਂ ਚੈਨਲ 'ਚ ਜਾਓ, YouTube channel open ਕਰੋ, it is quite visible, ਉਹ 'ਚ ਦਿਖਦਾ ਹੈ ਕਿ ਉਹ ਸਾਡੇ ਨਿਹੰਗ ਸਿੰਘ ਬਾਣੇ ਨੂੰ ਟਾਰਗੇਟ ਕਰਦੇ ਆ। ਠੀਕ ਹੈ, ਅਨਨੈਸੈਸਰੀ ਸਾਡੇ ਟਰਬਨ ਨੂੰ ਬੋਲਿਆ ਜਾ ਰਿਹਾ, ਕਕਾਰਾ ਦੇ ਬਾਰੇ ਦੱਸਦੇ ਆ ਕਿ ਬਈ ਸੋਨੇ ਦਾ ਕੜਾ ਪਾਓ। ਸਾਨੂੰ ਚੰਗੀ ਤਰ੍ਹਾਂ ਪਤਾ ਨਾ ਅਸੀਂ ਕਿਹੜਾ ਕੜਾ ਪਾਉਣਾ ਕਿਹੜਾ ਨਹੀਂ, ਸਰਵਲੋ ਦਾ ਪਾਣਾ ਜਾਂ ਫਿਰ ਕਿਹੜਾ ਪਾਣਾ। ਉਹ ਆਪਣੇ ਆਪ ਨੂੰ ਗਰੇਵਾਲ ਹੋਣ ਦਾ ਦਾਅਵਾ ਕਰਦੇ ਆ, ਮੇਰੇ ਬਾਰੇ ਜਾਲੀ ਨਿਹੰਗਣੀ ਦੱਸਦੇ ਆ। ਮੈਨੂੰ ਕਹਿੰਦੀ ਹੈ 6 ਮਹੀਨੇ ਦੀ ਬਈ ਇਹਨੇ 6 ਮਹੀਨੇ ਦੀ ਮੈਨੂੰ ਇਹਨੇ ਜੇਲ੍ਹ ਕਟਾਣੀ ਆ।
ਕਹਿੰਦੇ ਕਿ ਬਈ ਇਹ ਕੁਝ ਦਿਨ ਪਹਿਲਾਂ ਈਸਾਈ ਬਣੀ ਘੁੰਮਦੀ ਸੀਗੀ, ਉਸ ਤੋਂ ਪਹਿਲਾਂ ਜਿਹੜਾ ਹੈਗਾ ਉਹ ਫਿਰ ਇਹ ਸਿੱਖੀ ਧਰਮ ਦੇ ਵਿੱਚ ਆ ਗਈ, ਇਹ ਤਾਂ ਪਾੜ ਪਾਉਣ ਦੀਆਂ ਗੱਲਾਂ ਕਰਦੀ ਹੈ, ਇਸ ਤਰੀਕੇ ਦੇ ਉਹ ਬੋਲਦੀ ਹੈ।
ਪਾੜ ਕੌਣ ਪਾਣ ਦਿਆ? ਕਿਹਦੀ ਸ਼ਬਦਾਵਲੀ ਹੈ? ਆਪਣੀ ਲਫ਼ਜ਼ਾਤ ਦੇਖੋ, ਪਾੜ ਕੌਣ ਪਾਉਣ ਦਿਆ? ਇੰਨੀ ਪ੍ਰੋਬਲਮ ਕਿਉਂ ਆ ਇਹਨੂੰ? ਤਾਂ ਹਰ ਚੀਜ਼ ਤੋਂ ਪ੍ਰੋਬਲਮ ਹੈ। ਤਾਂ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਅੱਗੇ ਖਾਨ ਲਗਾ ਦਿੰਦੀ ਆ, ਹੋਰ ਵੀ ਸਾਰੇ ਨਿਹੰਗ ਜਿਹੜੇ ਮਾਨ ਸਿੰਘ ਅਕਾਲੀ ਆ ਉਹਨਾਂ ਦੇ ਅੱਗੇ ਵੀ ਇਹ ਲਗਾ ਦਿੰਦੀ ਆ, ਇਹ ਖਾਨ ਆ। ਮੈਨੂੰ ਮੁਸਲਮਾਨਣੀ ਕਹਿੰਦੀ ਆ। ਯਾਰ ਤੁਸੀਂ ਕੋਈ ਮੈਨੂੰ ਪ੍ਰੂਫ ਤਾਂ ਦਿਓ, ਪ੍ਰੂਫ ਦੀ ਗੱਲ ਹੈ, legal attested paper I want, ਮੈਨੂੰ ਦਿਓ ਕਿ ਮੈਂ ਧਰਮ ਪਰਿਵਰਤਨ ਕੀਤਾ ਹੈ। ਨਾ ਮੈਨੂੰ ਤੁਸੀਂ ਜਾਲੀ ਨਿਹੰਗਣੀ ਦੱਸ ਰਹੇ ਧਰਮ ਪਰਿਵਰਤਨ ਕੀਤਾ, ਮੇਰਾ ਕੋਈ ਲੀਗਲ ਅਟੈਸਟਡ ਪੇਪਰ ਤਾਂ ਦਿਖਾਓ। ਹੈਗਾ ਤੁਹਾਡੇ ਕੋਲ ਪ੍ਰੂਫ? ਦਿਓ ਤਾਂ ਸਹੀ। ਤੇ ਤੁਸੀਂ ਛੁਪ ਕਿਉਂ ਜਾਂਦੇ ਹੋ? ਫੇਸ ਕਰੋ ਮੈਨੂੰ।
ਫਿਰ ਲੋਕ ਇਹ ਵੀ ਸਵਾਲ ਚੱਕਦੇ ਨੇ ਕਿ ਵੀ ਤੁਸੀਂ ਧਰਮ ਦੇ ਠੇਕੇਦਾਰ ਹੋ, ਜੋ ਇਹ ਜਿਹੜਾ ਹੈਗਾ ਤੁਸੀਂ ਰੱਖਿਆ ਹੋਇਆ, ਇਹ ਨਿਹੰਗ ਸਿੰਘ ਹੁਣ ਜਿਸ ਤਰੀਕੇ ਦੇ ਨਾਲ ਚੀਜ਼ਾਂ ਕਰ ਰਹੇ ਆ, ਕਿ ਉਹ ਧਰਮ ਦੇ ਠੇਕੇਦਾਰ ਬਣ ਗਏ ਨੇ?
ਵੀਰ ਜੀ, ਮੈਂ ਇਸੇ ਗੱਲ ਨੂੰ ਨਾ ਕਲੀਅਰ ਕਰਨਾ ਚਾਹੁੰਦੀ, ਇਹ ਮੇਰੀ ਹੀ ਕੰਪਲੇਨ ਨਹੀਂ ਆਉਣੀ ਚਾਹੀਦੀ। ਦੁਨੀਆ ਦੀ ਜਿੰਨੀਆਂ ਕੁੜੀਆਂ ਹੈ ਨਾ ਜੋ ਨੰਗਪਨੇ ਨੂੰ, ਅਡਲਟਰੀ ਨੂੰ ਨਹੀਂ ਪਸੰਦ ਕਰਦੀਆਂ ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ, ਠੀਕ ਹੈ, YouTube ਦੇ ਵਿੱਚ, ਉਹਨਾਂ ਸਾਰਿਆਂ ਦੀ ਕੰਪਲੇਨਾਂ ਆਉਣੀਆਂ ਚਾਹੀਦੀਆਂ। ਮੇਰੇ ਇਕੱਲੇ ਦੀ ਇਹ ਜੰਗ ਨਹੀਂ ਹੈ, ਪੂਰੇ ਪੰਜਾਬ ਦੀ ਜੰਗ ਹੈ। ਅਡਲਟਰੀ ਦੀ, ਨੰਗੇਪਨੇ ਦੀ ਪੂਰੇ ਪੰਜਾਬ ਦੀ ਹੈ। ਕੁੱਲੜ ਪੀਜ਼ਾ ਕਪਲ ਦੀ ਸੀਗੀ ਤਾਂ ਉਹ ਮੇਰੀ ਇਕੱਲੇ ਦੀ ਨਹੀਂ ਸੀ। ਕੀ ਹੋਇਆ, ਮੈਂ ਥੋੜਾ ਗਰੀਬ ਨਿਕਲ ਗਈ ਤਾਂ ਮੈਨੂੰ ਜੇਲ੍ਹ ਹੋ ਗਈ, ਕੀ ਹੋ ਗਿਆ? ਪਰ ਮੇਰਾ ਸੱਚ ਦੇ ਲਈ ਇਤਿਹਾਸ ਤਾਂ ਕਾਇਮ ਹੋ ਹੀ ਗਿਆ ਨਾ। ਔਰ ਨਾ ਹੀ ਮੈਨੂੰ ਫੇਮਸ ਦੇ ਨਾਲ ਕੀ ਲੈਣਾ, ਅੱਜ ਵੀ ਮੈਂ ਏਦਾਂ ਹੀ ਤੁਰਦੀ ਹਾਂ, ਕੱਲ ਵੀ ਏਦਾਂ ਹੀ ਤੁਰਨਾ, ਪਰ ਸੱਚ ਬੋਲਣਾ।
ਬੀਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਨੈਂਸੀ ਗਰੇਵਾਲ ਵੱਲੋਂ ਇੱਕ ਮਹਿਲਾ ਦੇ ਉੱਪਰ ਕਾਫੀ ਗਲਤ ਤਰੀਕੇ ਦੇ ਨਾਲ ਸ਼ਬਦ ਜਿਹੜੇ ਨੇ ਉਹ ਬੋਲੇ ਜਾ ਰਹੇ ਸੀਗੇ। ਉਹ ਮਹਿਲਾ ਹੈ ਵਨੀਤ ਕੌਰ। ਵਨੀਤ ਕੌਰ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਨੈਂਸੀ ਗਰੇਵਾਲ ਨੇ ਜੋ ਸ਼ਬਦ ਵਰਤੇ ਅਤੇ ਜਿਸ ਤਰੀਕੇ ਦੇ ਨਾਲ ਉਸ ਨੂੰ ਨਕਲੀ ਨਿਹੰਗ ਸਿੰਘਣੀ ਦੱਸਿਆ ਅਤੇ ਉਸ ਤੋਂ ਬਾਅਦ ਜੋ ਗਾਲਾਂ ਕੱਢੀਆਂ ਵੀਡੀਓ ਦੇ ਵਿੱਚ, ਉਸ ਨੂੰ ਲੈ ਕੇ ਵਨੀਤ ਕੌਰ ਹੋਰਾਂ ਦਾ ਪਾਰਾ ਵੀ ਹਾਈ ਹੈ। ਇਹਨਾਂ ਵੱਲੋਂ ਅੱਜ ਜਲੰਧਰ ਦੇ ਵਿੱਚ ਆ ਕੇ ਜਿਹੜਾ ਹੈ ਉਹ ਦਰਖਾਸਤਾਂ ਦਰਜ ਕਰਾਈ ਹੈ, ਪਰ ਉਸ ਤੋਂ ਲਹਿਦਾ ਵੀ FIR ਕਰਾਉਣ ਦੀ ਜਿਹੜੀ ਉਹ ਗੱਲ ਕਹੀ ਹੈ। ਇਹਨਾਂ ਦਾ ਕਹਿਣਾ ਕਿ ਬਈ ਜਿਸ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਉੱਪਰ ਇਹ ਜਿਹੜੀ ਹੈਗੀ ਆ ਉਹ ਮਹਿਲਾ ਬਿਆਨ ਦਿੰਦੀ ਪਈ ਹੈ ਜਾਂ ਫਿਰ ਜਿਸ ਤਰੀਕੇ ਦੇ ਨਾਲ ਇਸ ਦੇ ਵੱਲੋਂ ਗੰਦ ਬਕਿਆ ਜਾ ਰਿਹਾ, ਉਸ ਦੇ ਉੱਪਰ ਐਕਸ਼ਨ ਜ਼ਰੂਰ ਹੋਣਾ ਚਾਹੀਦਾ। ਵਨੀਤ ਕੌਰ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਵਨੀਤ ਕੌਰ ਜੀ, ਤੁਸੀਂ ਕਹਿ ਰਹੇ ਹੋ ਕਿ ਬਈ ਜਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਨੈਂਸੀ ਗਰੇਵਾਲ ਨੇ ਤੁਹਾਡੇ ਉੱਪਰ ਟਾਰਗੇਟ ਕੀਤਾ ਤੁਹਾਨੂੰ, ਇਹ ਗੱਲ ਕਿਵੇਂ ਸ਼ੁਰੂ ਹੁੰਦੀ ਹੈ, ਥੋੜਾ ਦੱਸੋਗੇ ਜੀ ਕੀ ਗੱਲ ਹੁੰਦੀ ਹੈ ਜਿਸ ਕਾਰਨ ਨੈਂਸੀ ਗਰੇਵਾਲ ਜੋ ਕਿ ਕੈਨੇਡਾ ਦੇ ਵਿੱਚ ਬੈਠੀ ਹੈ ਉਹ ਤੁਹਾਨੂੰ ਇਸ ਤਰੀਕੇ ਦੇ ਨਾਲ ਗੰਦੇ ਸ਼ਬਦ ਜਿਹੜੀ ਹੈ ਉਹ ਬੋਲਦੀ ਹੈ?
ਸਭ ਤੋਂ ਪਹਿਲਾਂ ਵੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਮੈਂ ਧੰਨਵਾਦ ਕਰਦੀ ਹਾਂ ਜੋ ਤੁਸੀਂ ਮੈਨੂੰ ਪੂਰੀ ਗੱਲ ਕਲੀਅਰ ਕਰਨ ਦਾ ਮੌਕਾ ਦਿੱਤਾ। ਦੇਖੋ ਜੀ, ਇਹ ਵਿਵਾਦ ਉਦੋਂ ਚਾਲੂ ਹੋਇਆ ਜਦੋਂ ਮੈਂ ਉਹਦੀ ਇੱਕ ਵੀਡੀਓ ਦੇਖੀ ਔਰ ਵੀਡੀਓ ਦੇ ਵਿੱਚ ਉਹ ਸ਼ਰੇਆਮ ਕੁੜੀਆਂ ਨੂੰ ਇਨਸਪਾਇਰ ਕਰ ਰਹੀ ਹੈ। ਠੀਕ ਹੈ, ਕੁੜੀਆਂ ਦਾ ਉਹਦਾ ਬਿਆਨ ਆ ਜਿਹਦੇ ਵਿੱਚ ਉਹ ਕੁੜੀਆਂ ਨੂੰ ਦੱਸ ਰਹੀ ਹੈ ਕਿ ਬਈ ਤੁਸੀਂ ਇਦਾਂ ਹੀ ਅੰਗ ਪ੍ਰਦਰਸ਼ਨ, ਨੇਕਡਨੈਸ ਨੂੰ ਪ੍ਰਮੋਟ ਕਰਨਾ ਹੈ, ਤੁਸੀਂ ਅਡਲਟਰੀ ਨੂੰ ਪ੍ਰਮੋਟ ਕਰਨਾ ਹੈ। ਐਂਡ ਉਹ ਬਹੁਤ ਖੁਸ਼ ਹੋ ਕੇ ਦਿਖਾ ਰਹੇ ਸੀ ਉਹਦੇ ਵਿੱਚ। ਭੈਣ ਜੀ ਉੱਥੇ ਬੜੇ ਖੁਸ਼ ਨਜ਼ਰ ਆ ਰਹੇ ਸੀਗੇ ਤੇ ਕਹਿ ਰਹੀ ਸੀ ਕਿ ਬਈ ਤੁਸੀਂ ਇਦਾਂ ਹੀ ਗੰਦ ਪਾਉਣਾ ਹੈ। ਠੀਕ ਹੈ, ਔਰ ਫਿਰ ਆਏ ਦਿਨ ਉਹਨਾਂ ਦੀ ਤੁਸੀਂ ਚੈਨਲ 'ਚ ਜਾਓ, YouTube channel open ਕਰੋ, it is quite visible, ਉਹ 'ਚ ਦਿਖਦਾ ਹੈ ਕਿ ਉਹ ਸਾਡੇ ਨਿਹੰਗ ਸਿੰਘ ਬਾਣੇ ਨੂੰ ਟਾਰਗੇਟ ਕਰਦੇ ਆ। ਠੀਕ ਹੈ, ਅਨਨੈਸੈਸਰੀ ਸਾਡੇ ਟਰਬਨ ਨੂੰ ਬੋਲਿਆ ਜਾ ਰਿਹਾ, ਕਕਾਰਾ ਦੇ ਬਾਰੇ ਦੱਸਦੇ ਆ ਕਿ ਬਈ ਸੋਨੇ ਦਾ ਕੜਾ ਪਾਓ। ਸਾਨੂੰ ਚੰਗੀ ਤਰ੍ਹਾਂ ਪਤਾ ਨਾ ਅਸੀਂ ਕਿਹੜਾ ਕੜਾ ਪਾਉਣਾ ਕਿਹੜਾ ਨਹੀਂ, ਸਰਵਲੋ ਦਾ ਪਾਣਾ ਜਾਂ ਫਿਰ ਕਿਹੜਾ ਪਾਣਾ। ਉਹ ਆਪਣੇ ਆਪ ਨੂੰ ਗਰੇਵਾਲ ਹੋਣ ਦਾ ਦਾਅਵਾ ਕਰਦੇ ਆ, ਮੇਰੇ ਬਾਰੇ ਜਾਲੀ ਨਿਹੰਗਣੀ ਦੱਸਦੇ ਆ। ਮੈਨੂੰ ਕਹਿੰਦੀ ਹੈ 6 ਮਹੀਨੇ ਦੀ ਬਈ ਇਹਨੇ 6 ਮਹੀਨੇ ਦੀ ਮੈਨੂੰ ਇਹਨੇ ਜੇਲ੍ਹ ਕਟਾਣੀ ਆ, ਠੀਕ ਹੈ, ਤੇ ਵਾਪਸ ਵੀ ਨਹੀਂ ਲੈਣਾ ਕੇਸ। ਤੇ ਭੈਣ ਜੀ ਮੈਂ ਤਾਂ ਤੁਹਾਨੂੰ ਐਕਸੈਪਟ ਕੀਤਾ, ਤੁਸੀਂ ਕਰਾਓ ਨਾ ਆਨਲਾਈਨ FIR, ਹੋਈ ਨਹੀਂ ਹੁਣ ਤੱਕ, 1.5 ਮਹੀਨਾ ਹੋ ਗਿਆ। ਪਰ ਤੁਹਾਡੀਆਂ ਕੰਪਲੇਨਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਭੈਣ ਜੀ, ਤੁਹਾਡੀ ਕੰਪਲੇਨਾਂ ਚੰਡੀਗੜ੍ਹ ਤੱਕ ਪਹੁੰਚ ਚੁੱਕੀਆਂ ਹੈ। ਔਰ ਮੈਂ ਆਨਰੇਬਲ ਵੂਮਨਸ ਕਮਿਸ਼ਨਰੇਟ ਰਾਜਲੀ ਗਿੱਲ ਮੈਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਿਲਕੁਲ ਉਹ ਮੇਰੇ ਨਾਲ ਹੈ। ਐਂਡ ਇਹ ਤੈਨੂੰ ਤੁਸੀਂ ਭਾਵੇਂ ਪਾਤਾਲ 'ਚ ਬੈਠੋ, ਭਾਵੇਂ ਜਿੱਥੇ ਮਰਜ਼ੀ ਬੈਠੋ, ਤੁਹਾਨੂੰ ਉੱਥੇ ਤੱਕ ਖਦੇੜਾਂਗੇ, ਪੂਰੀ ਸਾਡੀ ਵੀ ਸੁਣੀ ਜਾਊਗੀ। ਸਿੱਖ ਜਥੇਬੰਦੀਆਂ ਨੂੰ ਤੁਸੀਂ ਟਾਰਗੇਟ ਕਰੋਗੇ, ਫਾਲਤੂ ਬੋਲੋਗੇ ਤੇ ਵਿਦਆਊਟ ਪ੍ਰੂਫ ਉਹ ਵੀ ਬੋਲੋਗੇ। ਹੁਣ ਮੈਨੂੰ ਦੱਸਦੇ ਆ ਸੈਕਸ਼ੂਅਲ ਰਿਲੇਸ਼ਨਸ਼ਿਪ ਹੈਸ਼ਟੈਗ ਪਾ ਕੇ ਦੱਸਿਆ ਜਾ ਰਿਹਾ ਪਾਸਟਰ ਅੰਕੁਰ ਨਿਰੂਲਾ। ਠੀਕ ਹੈ, ਕਿਹੜੇ ਬਿਆਨ ਦੇ ਨਾਲ ਤੁਸੀਂ ਪਾਸਟਰ ਅੰਕੁਰ ਨਿਰੂਲਾ ਨੂੰ ਇਹ ਗੱਲ ਬੋਲੀ? ਠੀਕ ਹੈ, ਔਰ ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਮੈਨੂੰ ਜਾਲੀ ਨਿਹੰਗਣੀ ਦੱਸ ਰਿਹਾ, ਧਰਮ ਪਰਿਵਰਤਨ ਕੀਤਾ, ਮੇਰਾ ਕੋਈ ਲੀਗਲ ਅਟੈਸਟਡ ਪੇਪਰ ਤਾਂ ਦਿਖਾਓ। ਹੈਗਾ ਤੁਹਾਡੇ ਕੋਲ ਪ੍ਰੂਫ? ਦਓ ਤਾਂ ਸਹੀ। ਤੇ ਤੁਸੀਂ ਛੁਪ ਕਿਉਂ ਜਾਂਦੇ ਹੋ? ਫੇਸ ਕਰੋ ਮੈਨੂੰ, ਫੇਸ ਕਿਉਂ ਨਹੀਂ ਕਰਦੇ? ਤੇ ਬਸ।
ਅੱਛਾ, ਇਹ ਮੈਨੂੰ ਜ਼ਰੂਰ ਦੱਸੋ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਬਈ ਨੈਂਸੀ ਗਰੇਵਾਲ ਵੱਲੋਂ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ, ਇਹ ਜ਼ਰੂਰ ਦੱਸੋ ਕਿ ਬਈ ਅਜਿਹਾ ਕੀ ਗੱਲ ਕੀ ਹੋਈ ਜਿਸ ਕਾਰਨ ਉਹ ਤੁਹਾਨੂੰ ਟਾਰਗੇਟ ਕਰ ਰਹੀ ਹੈ, ਤੁਹਾਨੂੰ ਕਹਿ ਰਹੀ ਕਿ ਵੀ ਤੁਸੀਂ ਜਾਲੀ ਨਿਹੰਗ ਸਿੰਘਣੀ ਹੈਗੀ ਹੋ, ਤੁਹਾਡੇ ਉੱਪਰ ਇਸ ਤਰੀਕੇ ਦੇ ਐਲੀਗੇਸ਼ਨ ਲੱਗ ਰਹੇ ਨੇ।
ਦੇਖੋ ਜੀ, ਪਹਿਲਾਂ ਪਿਛਲੇ 3 ਸਾਲਾਂ ਤੋਂ ਸਭ ਨੂੰ ਪਤਾ ਹੈ, ਐਵਰੀਬਾਡੀ ਨੋ ਕਿ ਮੇਰਾ ਪਾਸਟਰ ਅੰਕੁਰ ਨਿਰੂਲਾ ਜੀ ਦੇ ਨਾਲ ਮੇਰੇ ਕੁਝ ਵਿਚਾਰਾਂ ਦਾ ਤਰਕ ਵਿਤਰਕ ਸੀਗਾ ਜੋ ਕਿ ਸ਼ਾਰਟ ਆਊਟ ਹੋ ਚੁੱਕਾ ਹੈ। ਹੁਣ ਖਦੇੜ ਕੇ ਉਹਨੂੰ ਕੋਈ ਫਾਇਦਾ ਨਹੀਂ ਹੈ। ਠੀਕ ਹੈ, ਪੂਰਾ ਚੰਗੀ ਤਰੀਕੇ ਦੇ ਨਾਲ ਆਪਸੀ ਸਹਿਮਤੀ ਦੇ ਨਾਲ ਮੇਰੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਦੇ ਸਾਹਮਣੇ ਸਾਰਾ ਕੁਝ ਸ਼ਾਰਟ ਆਊਟ ਹੋ ਚੁੱਕਾ ਹੈ। ਇਹ ਜਾਣ ਕੇ, ਮਤਲਬ ਕਹਿੰਦੇ ਨਾ ਅੱਗ ਦੇ ਵਿੱਚ ਘਿਓ ਦਾ ਕੰਮ ਕਰਨ ਵਾਲਾ ਕੰਮ ਹੈ, ਜਾਣ ਕੇ ਮੈਨੂੰ ਉਠਾਇਆ ਜਾਂਦਾ ਹੈ।
I think 3:45 ਵਜੇ ਦੀ ਗੱਲ ਆ। ਇਹਨੇ ਕਿਸੇ ਇਹਨੂੰ ਪਹਿਲਾਂ ਮੈਂ ਦੱਸਣਾ ਚਾਹੁੰਦੀ, ਮੈਂ ਕਿਸੇ YouTube 'ਚ ਨਹੀਂ ਆ, ਮੈਂ ਕਿਸੇ Facebook 'ਚ ਨਹੀਂ ਆ। ਮੈਨੂੰ ਨਾ ਮੈਂ Facebook, ਨਾ ਮੈਂ Instagram ਤੇ ਨਾ ਮੇਰਾ TRP ਦਾ ਚੱਕਰ ਹੈ ਤੇਰੇ ਵਰਗਾ, ਠੀਕ ਹੈ? ਤੇ ਤੂੰ ਕਿਸੇ ਕਿਸੇ ਦੀ ਆਈਡੀਆਂ ਦੇ ਵਿੱਚ ਮੇਰੇ ਬਾਰੇ ਤੂੰ ਫਾਲਤੂ ਲਿਖ ਕੇ ਕੋਈ ਫਾਇਦਾ ਤਾਂ ਹੈ ਨਹੀਂ ਵੀਰ ਜੀ, ਠੀਕ ਹੈ? ਤੇ ਇਹ ਲਿਖ ਰਹੀ ਆ, ਇਹ ਕਰ ਰਹੀ ਆ ਜਸਟ because ਕਿ ਮੈਂ ਇੱਕ ਆਵਾਜ਼ ਚੱਕੀ ਹੋਈ ਆ ਕਿ ਮੈਂ ਇਹਦਾ ਜਿਹੜਾ ਗੰਦ ਪ੍ਰਮੋਸ਼ਨ ਹੈ ਨਾ ਜੀ, ਫੇਸਬੁੱਕ, ਇੰਸਟਾਗ੍ਰਾਮ ਤੇ ਜਿਹੜਾ ਹੈਗਾ ਹੈ, YouTube ਦੇ ਵਿੱਚ ਜਿਹੜੇ ਅੱਜਕੱਲ ਕੁੜੀਆਂ ਮਤਲਬ ਨੰਗੀਆਂ ਹੋ ਜਾ ਰਹੀਆਂ ਹੈ, ਤੁਸੀਂ ਆਪ ਹੀ ਦੇਖੋ, ਇਹ ਸਾਡੇ ਸਮਾਜ ਦਾ ਇਹ ਕਲਚਰ ਨਹੀਂ ਆ। ਇਹ ਪੰਜਾਬ ਨੂੰ ਖਰਾਬ ਕਰ ਰਹੇ ਆ, ਇਹ ਸਾਡੇ ਇੰਡੀਅਨ ਕਲਚਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਇਹ ਇੱਕਦਮ ਹੋਰ ਕੁੜੀਆਂ ਨੂੰ ਇਨਸਪਾਇਰ ਕਰਨਾ। ਤੁਹਾਨੂੰ ਮੈਂ ਵੀਡੀਓ ਵੀ ਦਿਖਾਉਣਾ ਚਾਹੁੰਦੀ ਹਾਂ, ਤੁਸੀਂ ਇਹਦੇ ਚੈਨਲ 'ਚ ਜਾਓ ਤੇ ਆ ਵੀਡੀਓ ਦੇਖੋ ਤੁਸੀਂ।
ਇਹ ਵੀਡੀਓ ਦਿਖਾ ਕੇ ਗੱਲ ਕਰਦੀ ਹੈਗੀ ਹੈ ਮਤਲਬ?
ਜੀ ਬਿਲਕੁਲ, ਵੀਡੀਓ ਦੇ ਵਿੱਚ ਇਹ ਆਮ ਬੋਲ ਰਹੀ ਹੈ ਕਿ ਆ ਦੇਖੋ, ਸੁਣੋ।
ਇਹ ਬਿਜ਼ਨਸ ਹੈ ਇਹਦਾ, ਮਾਨ ਲਿਆ ਕੇ ਜਿਹੜਾ ਇਹਦਾ ਵੀ ਇਹ ਬਿਜ਼ਨਸ, ਲੋਕਾਂ ਨੂੰ ਬਲੈਕਮੇਲ ਕਰਨਾ ਤੋਂ ਪੈਸਾ ਲੈਣਾ। ਹੁਣ ਜਿਹੜੇ ਬੰਦੇ ਨੂੰ ਪੰਜਾਬ 'ਚ ਜੌਬ ਨਹੀਂ ਮਿਲਦੀ, ਆਪਾਂ ਜੌਬ ਕਰਨੀ ਨਹੀਂ, ਆਪਾਂ ਹੱਡ ਹਰਾਮੀ ਕਰਨੀ ਆ, ਆਪਾਂ ਸਕੂਲੇ ਗਏ ਨਹੀਂ, ਪੜ੍ਹੇ ਨਹੀਂ, ਫਿਰ ਉਹ ਸੋਚਦਾ ਕਿਹੜਾ ਬਿਜ਼ਨਸ ਕਰਾਂ। ਗੁਰਦੁਆਰੇ ਕਿੱਥੇ ਬਾਬਾ ਬਣ ਕੇ ਬੈਠਾ, ਚੋਲਾ ਪਾ ਕੇ ਬੁੜੀਆਂ ਆਣਗੀਆਂ, ਚੜਾਵਾ ਹੋਊਗਾ, ਨਾਲੇ ਬੁੜੀਆਂ ਨਾਲ ਨਜ਼ਾਰੇ ਲਵਾਂਗੇ।
ਮੈਂ ਇਹ ਚਲਾ ਦੂੰਗਾ ਵੀਡੀਓ। ਅੱਛਾ, ਇਹ ਇਸ ਤਰੀਕੇ ਦੇ ਨਾਲ ਬੋਲ ਰਹੀ ਹੈ?
ਹਾਂਜੀ, ਨਾਲੇ ਕੁੜੀਆਂ ਬਾਰੇ ਵੀ, ਕੁੜੀਆਂ ਨੂੰ
ਨਾਲੇ ਤਾਂ ਸ਼ਸਤਰ ਰੱਖਣ ਨੂੰ ਮਿਲਣਗੇ, ਨਾਲੇ ਗੁੰਡਾਗਰਦੀ ਬਦਮਾਸ਼ੀ
ਤੁਸੀਂ ਸੁਣੋਗੇ ਨਾ ਅੱਗੇ, ਕੁੜੀਆਂ ਨੂੰ ਵੀ ਮਤਲਬ ਰਾਈਜ਼ ਕਰ
ਮਤਲਬ ਗਲਤ ਬੋਲ ਰਹੀ ਹੈ। ਤੁਸੀਂ ਰਹਿਣ ਦਿਓ, ਮੈਂ ਚਲਾ ਦੂੰਗਾ ਜ਼ਰੂਰ ਵਿੱਚ। ਅੱਛਾ, ਇਹ ਮਤਲਬ ਕੀ ਸ਼ਬਦ ਕੀ ਬੋਲ ਰਹੀ ਹੈ, ਗਲਤ ਕੀ ਬੋਲ ਰਹੀ ਸੀ ਵਿੱਚ?
ਦੇਖੋ ਵੀਰ ਜੀ, ਇਹ ਕਹਿ ਰਹੀ ਹੈ ਕੁੜੀਆਂ ਬੜੀ ਖੁਸ਼ ਹੋ ਰਹੇ ਆ ਕਿ ਕੁੜੀਆਂ ਇੱਦਾਂ ਹੀ ਨੰਗ ਪ੍ਰਮੋਸ਼ਨ, ਨੰਗ ਅੰਗ ਪ੍ਰਦਰਸ਼ਨ ਨੂੰ ਪ੍ਰਮੋਟ ਕਰਨ। ਠੀਕ ਹੈ, ਮੈਨੂੰ ਇਹਦੇ 'ਚ ਆਬਜੈਕਸ਼ਨ ਸੀ ਬਈ ਕੋਈ ਵੀ ਕੁੜੀ ਅੱਜ ਕੱਲ੍ਹ ਇੰਨੀ ਉਹ ਬੇਗੈਰਤ ਹੁੰਦੀ ਆ ਜਿਹੜੀਆਂ ਆਪਣਾ ਸਰੀਰ ਦਿਖਾਉਂਦੀਆਂ ਇਸ ਵਕਤ ਸੋਸ਼ਲ ਮੀਡੀਆ 'ਚ। ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ 2023 ਦੇ ਵਿੱਚ ਮੈਂ ਕੁੱਲੜ ਪੀਜ਼ਾ ਦੇ ਲਈ ਬੋਲਿਆ ਸੀਗਾ। ਐਵਰੀਬਾਡੀ ਨੋ, 70% ਆਦਮੀ ਤੀਵੀਂ ਇਸ ਤਰ੍ਹਾਂ ਦਾ ਹੀ ਵੀਡੀਓ ਬਣਾਉਂਦੀਆਂ ਬੈੱਡਰੂਮ ਦੇ ਵਿੱਚ ਹੋਰ ਇਦਾਂ ਵਾਇਰਲ ਕਰਦੀਆਂ। ਮੈਂ ਹੀ ਸੀ ਨਾ ਉਹ ਜਿਹਨੂੰ ਚੱਕ ਕੇ ਡੀਸੀ ਆਫਿਸ ਤੋਂ ਬਾਹਰ ਚੱਕ ਕੇ ਅੰਦਰ ਕੀਤਾ ਸੀ ਰਾਤੋਂ ਰਾਤ, ਉਹ ਮੈਂ ਹੀ ਸੀਗੀ, ਠੀਕ ਹੈ ਨਾ? ਤੇ ਮੇਰੇ ਇਹੀ ਆ, ਤੇ ਇਹਦਾ ਰਿਜ਼ਲਟ ਕੀ ਹੋਇਆ? ਅੱਜ ਆਮ ਵੀਡੀਓ ਬਣ ਰਹੀਆਂ, ਆਮ ਵੀਡੀਓ ਨਿਕਲ ਰਹੀਆਂ ਕੁੱਲੜ ਪੀਜ਼ਾ ਦੀਆਂ ਦੇ ਵਰਗੋ ਉਹਦਾ ਨੰਗਪਨਾ ਪ੍ਰਮੋਸ਼ਨ ਹੈ। ਸਾਡਾ ਸਮਾਜ ਗੰਦਾ ਹੋ ਰਿਹਾ, ਮੈਂ ਗੰਦਾ ਹੋਣ ਨਹੀਂ ਦੇਣਾ। ਔਰ ਇਹ ਇਹਨੇ ਸਾਫ਼ ਇਹਦੀ ਇਸ ਵੀਡੀਓ ਨੂੰ ਅੱਗੇ ਕਰੋਗੇ ਤਾਂ ਸਾਫ਼ ਦੱਸ ਰਹੀ ਹੈ ਕਿ ਬਈ ਕੁੜੀਆਂ ਤੁਸੀਂ, ਕੁੜੀਓ ਤੁਸੀਂ ਬਹੁਤ ਵਧੀਆ ਕੰਮ ਕੀਤਾ, ਜਿਹੜਾ ਤੁਹਾਨੂੰ ਬੋਲੂਗਾ ਤੁਸੀਂ ਇੱਕ ਗਰੁੱਪ ਬਣਾ ਲਓ ਤੇ ਤੁਸੀਂ ਉਹਨੂੰ ਮਾਰੋ ਕੁੱਟੋ। ਐਂਡ ਇਹਨੇ ਮੈਨੂੰ ਵੀ ਕਿਹਾ ਹੈ ਕਿ ਤੈਨੂੰ ਚਪੇੜ ਮਾਰਨੀ ਹੈ, ਤੇਰੀ ਹਿੰਮਤ ਹੈਗੀ ਆ? ਤੂੰ ਮੈਨੂੰ ਹੱਥ ਲਾ ਕੇ ਵੀ ਦੇਖ, ਤੇਰੀ ਹਿੰਮਤ ਹੈਗੀ ਆ? ਤੇਰੀ ਹਿੰਮਤ ਹੁਣ ਹਿੰਮਤ ਤਾਂ ਤੇਰੀ ਇੰਨੀ ਨਹੀਂ ਹੈ, ਤੂੰ ਆਨਲਾਈਨ FIR ਨਹੀਂ ਕੀਤੀ ਅਜੇ ਤੱਕ। ਮੇਰੇ 1.5 ਮਹੀਨਾ ਹੋ ਗਿਆ, ਸੌ ਨਾ ਜਾਗਦੀ ਰਹਿ। ਤੇਰੇ ਹੱਥੋਂ ਆਨਲਾਈਨ FIR ਲੈਣੀ ਹੈ ਮੈਂ, ਤੇਰੇ ਹੱਥੋਂ ਮੈਂ 6 ਮਹੀਨੇ ਦੀ ਜੇਲ੍ਹ ਕੱਟਣੀ ਹੈ, ਜੇ ਤੇਰੇ 'ਚ ਤਾਕਤ ਹੈ ਤਾਂ। ਤੂੰ ਮੇਰੇ ਬਾਣੇ ਨੂੰ ਬੋਲਿਆ, ਤੂੰ ਮੈਨੂੰ ਜਾਲੀ ਨਿਹੰਗ ਨਹੀਂ ਬੋਲਿਆ, ਤੂੰ ਮੈਂ ਵੀ ਸਰ, ਬ੍ਰਦਰ, ਵੀਰ ਜੀ, ਮੈਂ ਵੀ ਅੱਛੇ ਪਰਿਵਾਰ ਦਾ ਬੱਚਾ ਹਾਂ। That doesn't ਮੀਨ ਕਿ ਮੈਨੂੰ ਤੁਸੀਂ ਤਰੀਕੇ ਇਸ ਤਰ੍ਹਾਂ ਡੀਫੇਮਿੰਗ ਦੇ ਵਿੱਚ ਮੇਰਾ ਨਾਮ ਆਈ ਜਾਵੇ, ਆਈ ਜਾਵੇ, ਆਈ ਜਾਵੇ। ਜਾਂ ਹਿੰਮਤ ਹੈ ਤਾਂ ਮੇਰੇ ਲੀਗਲ ਅਟੈਸਟਡ ਪੇਪਰ ਦਿਓ, ਮੈਂ ਧਰਮ ਪਰਿਵਰਤਨ ਕੀਤਾ। ਮੈਨੂੰ ਤਾਂ ਸਾਰੀ ਦੁਨੀਆ ਜਾਣਦੀ, ਮੈਂ ਤਾਂ ਹਿੰਦੂ ਸਮਾਜ 'ਚ ਵੀ ਉੱਠਦੀ ਬੈਠਦੀ, ਮੈਂ ਤਾਂ
NANCY GAREWAL ਨੇ ਕੁਝ ਸੋਚ ਸਮਝ ਕੇ ਹੀ ਬੋਲਿਆ ਹੋਵੇਗਾ। ਉਹ ਤਾਂ ਬੋਲ ਰਹੀ ਸੀਗੀ, ਮੇਰੇ ਖਿਆਲ ਨਾਲ ਮੈਂ ਵੀਡੀਓ ਸੁਣੀ ਹੈ, ਉਹ ਕਹਿੰਦੇ ਕਿ ਵੀ ਇਹ ਕੁਝ ਦਿਨ ਪਹਿਲਾਂ ਈਸਾਈ ਬਣੀ ਘੁੰਮਦੀ ਸੀਗੀ, ਉਸ ਤੋਂ ਪਹਿਲਾਂ ਜਿਹੜਾ ਹੈਗਾ ਉਹ ਫਿਰ ਇਹ ਸਿੱਖੀ ਧਰਮ ਦੇ ਵਿੱਚ ਆ ਗਈ, ਇਹ ਤਾਂ ਪਾੜ ਪਾਉਣ ਦੀਆਂ ਗੱਲਾਂ ਕਰਦੀ ਹੈ, ਇਸ ਤਰੀਕੇ ਦੇ ਉਹ ਬੋਲਦੀ ਹੈ।
ਪਾੜ ਕੌਣ ਪਾਣਦੇ ਆ? ਕਿਹਦੀ ਸ਼ਬਦਾਵਲੀ ਹੈ? ਆਪਣੀ ਲਫ਼ਜ਼ਾਤ ਦੇਖੋ, ਪਾੜ ਕੌਣ ਪਾਉਣ ਦਿਆ? ਇੰਨੀ ਪ੍ਰੋਬਲਮ ਕਿਉਂ ਆ ਇਹਨੂੰ? ਤਾਂ ਹਰ ਚੀਜ਼ ਤੋਂ ਪ੍ਰੋਬਲਮ ਹੈ। ਤਾਂ ਅੰਮ੍ਰਿਤਪਾਲ ਸਿੰਘ ਮਹਿਰੂ ਦੇ ਅੱਗੇ ਖਾਨ ਲਗਾ ਦਿੰਦੀ ਆ, ਹੋਰ ਵੀ ਸਾਰੇ ਨਿਹੰਗ ਜਿਹੜੇ ਮਾਨ ਸਿੰਘ ਅਕਾਲੀ ਆ, ਉਹਨਾਂ ਦੇ ਅੱਗੇ ਵੀ ਇਹ ਲਗਾ ਦਿੰਦੀ ਆ, ਇਹ ਖਾਨ ਆ। ਮੈਨੂੰ ਮੁਸਲਮਾਨਣੀ ਕਹਿੰਦੀ ਆ। ਯਾਰ, ਤੁਸੀਂ ਕੋਈ ਮੈਨੂੰ ਪ੍ਰੂਫ ਤਾਂ ਦਿਓ। ਪ੍ਰੂਫ ਦੀ ਗੱਲ ਹੈ, legal attested paper I want, ਮੈਨੂੰ ਦਿਓ ਕਿ ਮੈਂ ਧਰਮ ਪਰਿਵਰਤਨ ਕੀਤਾ ਹੈ। ਨਾ ਤਾਂ ਮੈਂ ਅੱਜ ਤੱਕ, ਪਹਿਲਾਂ ਮੇਰਾ ਜਿਹੜਾ ਮਾਂਜਰਾ ਸੀਗਾ ਅੰਕੁਰ ਨਿਰੂਲਾ ਜੀ ਦੇ ਨਾਲ ਸੀਗਾ, ਉਹ ਮੈਨੂੰ ਕੋਈ ਛੁਪਾਉਣ ਦਾ ਇਹਦੇ 'ਚ ਹੈ ਨਹੀਂ, ਸਾਰੀ ਦੁਨੀਆ ਜਾਣਦੀ ਆ। ਮੈਂ ਅੱਜ ਤੱਕ ਉਹਨਾਂ ਦੀ ਬਾਈਬਲ ਨੂੰ ਮਾੜਾ ਨਹੀਂ ਕਿਹਾ, ਨਾ ਮੈਂ ਅੱਜ ਤੱਕ ਉਹਨਾਂ ਦੀ ਧਰਮ ਦੇ, ਹਾਂ, ਮੇਰਾ ਵਿਚਾਰਾਂ ਦਾ ਤਰਕ ਵਿਤਰਕ ਸੀਗਾ, ਬਹਿ ਕੇ ਸ਼ਾਰਟ ਆਊਟ ਹੋ ਗਿਆ। ਤੇ that doesn't ਮੀਨ ਨਾ, ਬਹਿ ਕੇ ਗੱਲ ਕਰੋ ਨਾ ਸਰ ਮੇਰੇ ਨਾਲ ਚੰਗੀ ਤਰ੍ਹਾਂ, ਮੈਂ ਤੁਹਾਨੂੰ ਸਾਰੇ ਪ੍ਰੂਫ ਦਊਂਗੀ, ਸਾਰੇ ਪ੍ਰੂਫ ਦਊਂਗੀ, ਗੱਲ ਖਤਮ ਉੱਥੇ ਹੁੰਦੀ ਹੈ।
ਅੱਛਾ, ਜਿਸ ਤਰੀਕੇ ਦੇ ਨਾਲ ਉਹ ਤੁਹਾਨੂੰ ਡੀਫੇਮ ਕਰ ਰਹੀ ਹੈ, ਜਿਸ ਤਰੀਕੇ ਦੇ ਨਾਲ ਕਹਿ ਰਹੀ ਕਿ ਵੀ ਜਾਲੀ ਨਿਹੰਗ ਸਿੰਘਣੀ ਹੋ ਤੁਸੀਂ, ਫਿਰ ਉਸ ਨੂੰ ਲੈ ਕੇ ਤੁਸੀਂ ਹੁਣ ਤੱਕ ਕੋਈ ਕਾਰਵਾਈ ਕਰਾਈ ਹੈਗੀ ਉਸ ਦੇ ਉੱਪਰ?
ਬਿਲਕੁਲ ਕਰਾਈ ਹੈ ਜੀ, ਬਿਲਕੁਲ ਕਰਾਈ ਹੈ, ਕਾਰਵਾਈ ਕਰਾਈ ਹੈ ਮੈਂ। ਆ ਮੇਰੀਆਂ ਚਿੱਠੀਆਂ ਨੇ, ਆਹ ਸਾਰਾ ਕੁਝ ਤੁਹਾਡੇ।
ਹੋ ਰਿਹਾ ਕੁਝ ਇਸ ਦਾ?
ਹਾਂਜੀ, ਬਿਲਕੁਲ ਹੋ ਰਿਹਾ। ਵੂਮਨਸ ਕਮਿਸ਼ਨਰੇਟ ਜਿਹੜੀ ਰਾਜਲੀਲੀ ਗਿੱਲ ਮੈਮ ਆ, ਦੇਖੋ, ਠੀਕ ਹੈ, ਉਹਨਾਂ ਕੋਲ ਚਿੱਠੀਆਂ ਗਈਆਂ ਹੋਈਆਂ ਮੇਰੀਆਂ। ਤੇ ਦੇਖੋ ਤੁਸੀਂ ਇਹਦੀ ਸ਼ਬਦਾਵਲੀ ਦੇਖੋ ਵੀਰ ਜੀ, ਇਹਨੂੰ ਕਵਰ ਕਰੋ ਤੁਸੀਂ। ਆ ਦੇਖੋ ਕਿੱਦਾਂ ਮੈਨੂੰ ਲਿਖ ਲਿਖ ਕੇ ਪਾਉਂਦੀ ਹੈ। ਭੁੱਲਣਾ ਮੈਂ ਕੁਝ ਵੀ ਨਹੀਂ ਆ। ਦੇਖੋ ਜੀ।
ਮਤਲਬ ਤੁਹਾਨੂੰ ਗਲਤ ਲਿਖਦੀ ਹੈਗੀ ਹੈ ਇਹ।
ਹਾਂਜੀ, ਲਿਖਦੀ, ਔਰ ਲਿਖਦੀ ਵੀ। ਮੈਂ ਇਹਨੂੰ ਬਾਰ-ਬਾਰ ਕਹਿਣਾ ਚਾਹੁੰਦੀ, ਮੈਂ ਕਿਸੇ YouTube 'ਚ ਨਹੀਂ ਹੈ ਦੂਜਿਆਂ ਨੂੰ ਤੰਗ ਕਰਦੀ, ਉਹ ਮੈਨੂੰ ਫੋਨ ਕਰਕੇ ਦੱਸਦੇ ਕਿ ਵਨੀਤ ਜੀ, ਤੁਹਾਡੇ ਬਾਰੇ ਆਹ ਗੱਲਾਂ ਹੋ ਰਹੀਆਂ, ਤਾਂ ਮੈਨੂੰ ਕੋਈ ਹਿਲਾ ਨਹੀਂ ਸਕਦਾ। I'm very happy with my religion. ਮੇਰਾ ਸਿੱਖ ਰਿਲੀਜਨ ਹੈ। ਕੱਲ ਵੀ ਕੌਰ ਸੀ, ਅੱਜ ਵੀ ਕੌਰ ਹੈ, ਅੱਗੇ ਵੀ ਕੌਰ ਹੀ ਰਹਿਣਾ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਸਾਰਾ ਕੁਝ ਕਰ ਰਹੇ ਹੋ, ਬਹੁਤ ਲੋਕ ਇਹ ਵੀ ਸਵਾਲ ਚੱਕਦੇ ਹੋਣਗੇ, ਤੁਸੀਂ ਕਹਿੰਦੇ ਹੋ ਕਿ ਵੀ ਮੇਰੇ ਜੇਕਰ ਕਕਾਰਾਂ ਨੂੰ ਬੋਲ ਰਿਹਾ ਜੋ ਵੀ ਹੈ ਇਹ ਸਾਰੀ ਚੀਜ਼ਾਂ, ਫਿਰ ਲੋਕ ਇਹ ਵੀ ਸਵਾਲ ਚੱਕਦੇ ਨੇ ਕਿ ਵੀ ਤੁਸੀਂ ਧਰਮ ਦੇ ਠੇਕੇਦਾਰ ਹੋ, ਜੋ ਇਹ ਜਿਹੜਾ ਹੈਗਾ ਤੁਸੀਂ ਰੱਖਿਆ ਹੋਇਆ ਕਿ ਨਿਹੰਗ ਸਿੰਘ ਹੁਣ ਜਿਸ ਤਰੀਕੇ ਦੇ ਨਾਲ ਚੀਜ਼ਾਂ ਕਰ ਰਹੇ ਆ, ਕਿ ਉਹ ਧਰਮ ਦੇ ਠੇਕੇਦਾਰ ਬਣ ਗਏ ਨੇ?
ਵੀਰ ਜੀ, ਮੈਂ ਇਸੇ ਗੱਲ ਨੂੰ ਨਾ ਕਲੀਅਰ ਕਰਨਾ ਚਾਹੁੰਦੀ, ਇਹ ਮੇਰੀ ਹੀ ਕੰਪਲੇਨ ਨਹੀਂ ਆਉਣੀ ਚਾਹੀਦੀ। ਦੁਨੀਆ ਦੀ ਜਿੰਨੀਆਂ ਕੁੜੀਆਂ ਹੈ ਨਾ ਜੋ ਨੰਗਪਨੇ ਨੂੰ, ਅਡਲਟਰੀ ਨੂੰ ਨਹੀਂ ਪਸੰਦ ਕਰਦੀਆਂ ਇੰਸਟਾਗ੍ਰਾਮ, ਫੇਸਬੁੱਕ ਦੇ ਵਿੱਚ, ਠੀਕ ਹੈ, YouTube ਦੇ ਵਿੱਚ, ਉਹਨਾਂ ਸਾਰਿਆਂ ਦੀ ਕੰਪਲੇਨਾਂ ਆਉਣੀਆਂ ਚਾਹੀਦੀਆਂ। ਮੇਰੇ ਇਕੱਲੇ ਦੀ ਇਹ ਜੰਗ ਨਹੀਂ ਹੈ, ਪੂਰੇ ਪੰਜਾਬ ਦੀ ਜੰਗ ਹੈ। ਅਡਲਟਰੀ ਦੀ, ਨੰਗੇਪਨੇ ਦੀ ਪੂਰੇ ਪੰਜਾਬ ਦੀ ਹੈ। ਕੁੱਲੜ ਪੀਜ਼ਾ ਕਪਲ ਦੀ ਸੀਗੀ ਤਾਂ ਉਹ ਮੇਰੀ ਇਕੱਲੇ ਦੀ ਨਹੀਂ ਸੀ। ਕੀ ਹੋਇਆ, ਮੈਂ ਥੋੜਾ ਗਰੀਬ ਨਿਕਲ ਗਈ ਤਾਂ ਮੈਨੂੰ ਜੇਲ੍ਹ ਹੋ ਗਈ, ਕੀ ਹੋ ਗਿਆ? ਪਰ ਮੇਰਾ ਸੱਚ ਦੇ ਲਈ ਇਤਿਹਾਸ ਤਾਂ ਕਾਇਮ ਹੋ ਹੀ ਗਿਆ ਨਾ। ਔਰ ਨਾ ਹੀ ਮੈਨੂੰ ਫੇਮਸ ਦੇ ਨਾਲ ਕੀ ਲੈਣਾ। ਅੱਜ ਵੀ ਮੈਂ ਏਦਾਂ ਹੀ ਤੁਰਦੀ ਹਾਂ, ਕੱਲ ਵੀ ਏਦਾਂ ਹੀ ਤੁਰਨਾ, ਪਰ ਸੱਚ ਬੋਲਣਾ ਹੈ।
ਮੈਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਬਈ, ਸੱਚ ਜਿਹੜਾ ਹੈ ਨਾ ਉਹ ਸਾਹਮਣੇ ਆ ਹੀ ਜਾਣਾ।
ਅੱਛਾ, ਸਵਾਲ ਫਿਰ ਉਸੇ ਜਗ੍ਹਾ ਦੇ ਉੱਪਰ ਹੈ, ਜੋ ਤੁਸੀਂ ਚੀਜ਼ ਕਰ ਰਹੇ ਹੋ ਤੇ ਪ੍ਰਸ਼ਾਸਨ ਦਾ ਕੰਮ ਹੈਗਾ, ਇਹ ਸਰਕਾਰਾਂ ਦਾ ਕੰਮ ਹੈ, ਤੁਸੀਂ ਠੇਕੇਦਾਰ ਹੈਗੇ ਹੋ ਉਸ ਚੀਜ਼ ਦੇ। ਇਹ ਸਵਾਲ ਲੋਕ ਪੁੱਛ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਲੋਕ ਕਹਿੰਦੇ ਨੇ, ਕਮੈਂਟ ਵੀ ਜ਼ਰੂਰ ਕਰਨਗੇ ਕਿ ਬਈ ਇਹ ਕੌਣ ਹੈ, ਇਹ ਧਰਮ ਦੀ ਠੇਕੇਦਾਰ ਹੈਗੀ ਜਿਹੜੀ ਇਸ ਤਰੀਕੇ ਦੀ ਗੱਲ ਕਰ ਰਹੀ ਹੈ।
ਵੀਰ ਜੀ, ਉਹੀ ਗੱਲ ਮੈਂ ਫਿਰ ਤੋਂ ਤੁਹਾਨੂੰ ਬੋਲ ਰਹੀ ਹਾਂ, ਠੇਕੇਦਾਰੀ ਸਾਰਿਆਂ ਦੇ ਹੋਣੀ ਚਾਹੀਦੀ ਹੈ, ਇਕੱਲੇ ਮੇਰੀ ਠੇਕੇਦਾਰੀ ਨਹੀਂ। ਤੁਹਾਡਾ ਸਮਾਜ ਗੰਦਾ ਹੋ ਰਿਹਾ।
ਜਿਸ ਚੀਜ਼ ਨੂੰ ਇੰਸਟਾਗ੍ਰਾਮ, ਫੇਸਬੁੱਕ ਨਹੀਂ ਬੰਦ ਕਰ ਰਿਹਾ, YouTube ਨਹੀਂ ਬੰਦ ਕਰ ਰਿਹਾ, ਤੁਸੀਂ ਬੰਦ ਕਰਾ ਲਓਗੇ ਲੱਗਦਾ ਇਸ ਤਰੀਕੇ ਦੇ ਨਾਲ?
ਦੇਖੋ ਜੀ, ਮੈਂ ਤਾਂ ਕਦੇ ਕੋਈ ਪੈਸਾ ਕਮਾਇਆ ਨਹੀਂ ਹੈ, ਠੀਕ ਹੈ, ਤੇ ਨਾ ਮੈਨੂੰ ਕੋਈ, ਜਿਹੜੀ ਚੀਜ਼ ਗਲਤ ਹੈ ਉਹਨੂੰ ਮੈਂ ਗਲਤ ਮਰਦੇ ਦਮ ਤੱਕ, ਚਾਹੇ ਭਾਵੇਂ ਸਵਾਸ ਚਲੇ ਜਾਵੇ ਮੇਰੇ, ਮੈਂ ਉਹਨੂੰ ਗਲਤ ਹੀ ਕਹੂੰਗੀ।
ਨਹੀਂ, ਸਵਾਲ ਤਾਂ ਉਸੇ ਜਗ੍ਹਾ ਦੇ ਉੱਪਰ, ਜਿਸ ਚੀਜ਼ ਨੂੰ ਫੇਸਬੁੱਕ ਨਹੀਂ ਬੰਦ ਕਰ ਰਿਹਾ, ਨਾ ਇੰਸਟਾਗ੍ਰਾਮ ਬੰਦ ਕਰ ਰਿਹਾ, ਨਾ YouTube ਬੰਦ ਕਰ ਰਿਹਾ, ਤੇ ਨਾ ਲੋਕ ਕਈ ਹੈਗੇ ਉਹ ਬੰਦ ਕਰਵਾਉਣਾ ਚਾਹੁੰਦੇ ਨੇ, ਸਰਕਾਰਾਂ ਨਹੀਂ ਬੰਦ ਕਰਾ ਰਹੀਆਂ, ਤੁਹਾਡੇ ਕਹਿਣ ਦੇ ਨਾਲ ਜਾਂ ਫਿਰ ਤੁਹਾਡੇ ਕਰਨ ਦੇ ਨਾਲ ਬੰਦ ਹੋ ਜਾਊਗਾ?
ਦੇਖੋ ਜੀ, ਮੈਂ ਉਹਨਾਂ ਤੋਂ ਕੋਈ, ਮੈਨੂੰ ਕੋਈ ਪ੍ਰੋਫਿਟ ਨਹੀਂ ਆ ਰਿਹਾ, ਠੀਕ ਹੈ, ਤੇ ਮੈਂ ਸੱਚ ਹੀ ਬੋਲਣਾ, ਮੈਂ ਸੱਚ ਦੇ ਨਾਲ ਖੜੀ। ਔਰ ਮੈਨੂੰ ਪੁਲਿਸ ਪ੍ਰਸ਼ਾਸਨ ਉੱਪਰ ਮੈਨੂੰ ਤਕਲੀਫ ਆ। ਮੈਂ ਦੇਖਿਆ ਕੁਝ ਲਫ਼ਜ਼ਾਤ ਉਹਨਾਂ ਦੇ NANCY GAREWAL ਦੇ ਸੀਗੇ, ਮੈਨੂੰ ਅੱਛੇ ਨਹੀਂ ਲੱਗੇ, ਮੈਂ ਆਵਾਜ਼ ਚੱਕੀ, ਮੈਨੂੰ ਤਕਲੀਫ ਹੋਈ, ਮੈਂ ਪੁਲਿਸ ਕੋ ਆਈ, ਚੱਲ ਰਹੀ ਹੈ ਕਾਰਵਾਈਆਂ ਚੱਲ ਰਹੀਆਂ।
ਉਹ ਤਾਂ ਤਰਕ ਦੇ ਕੇ ਬੋਲਦੇ ਹੈਗੇ ਨੇ ਕਿ ਬਈ ਇਹਨੂੰ ਪੁੱਛੋ ਕਿ ਇਹ ਪਹਿਲਾਂ ਈਸਾਈ ਸੀ ਕਿ ਨਹੀਂ ਸੀਗੀ ਤੇ ਉਸ ਤੋਂ ਬਾਅਦ ਇਹਨੇ ਧਰਮ ਪਰਿਵਰਤਨ ਕਿਸ ਤਰੀਕੇ ਦੇ ਨਾਲ ਕੀਤਾ।
ਦੇਖੋ ਜੀ, ਬਾਰ-ਬਾਰ ਈਸਾਈ ਸੀਗੀ ਨਹੀਂ ਸੀਗੀ, ਮੈਨੂੰ ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਸਿੱਖ ਹਾਂ ਔਰ ਸਿੱਖ ਚਾਰੋਂ ਧਰਮ ਦਾ ਸਤਿਕਾਰ ਕਰਦਾ ਹੈ, ਠੀਕ ਹੈ ਜੀ। ਔਰ ਮੇਰੀ ਕੋਈ ਕ੍ਰਿਸਚੀਅਨ ਜਾਤ ਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਮੈਨੂੰ, ਠੀਕ ਹੈ। ਮੈਨੂੰ ਕੋਈ ਤਕਲੀਫ ਨਹੀਂ ਹਿੰਦੂ ਜਾਤ ਦੇ ਨਾਲ, ਮੈਨੂੰ ਕੋਈ ਮੁਸਲਮਾਨ ਧਰਮ ਨਾਲ। ਮੈਂ ਹਿੰਦੁਸਤਾਨੀ ਦਾ ਵਾਸੀ, ਹਿੰਦੁਸਤਾਨ ਦੇ ਵਿੱਚ ਰਹਿਣ ਵਾਲਾ ਇਨਸਾਨ ਹੈ। ਮੈਂ ਹਰ ਇੱਕ ਰਿਲੀਜਨ ਦੀ ਇੱਜ਼ਤ ਕਰਦਾ ਹਾਂ। ਮੈਨੂੰ ਪਤਾ ਹੈ ਕਸਟਮ ਕੀ ਹੈ, ਮੈਨੂੰ ਪਤਾ ਹੈ ਕਲਚਰ ਕੀ ਹੈ, ਮੈਨੂੰ ਸਾਰਾ ਕੁਝ ਪਤਾ ਹੈ ਵੀਰ ਜੀ। ਐਂਡ ਮੈਨੂੰ ਸਿਖਾਉਣ ਦੀ ਕੋਸ਼ਿਸ਼ ਨਾ ਕਰ। ਘਰ ਬਹਿ ਕੇ ਜਿਹੜੇ ਬੈਠ ਕੇ ਵਿਹਲੇ ਦੇਖਦੇ ਹੁੰਦੇ ਨਾ, ਉਹਨਾਂ ਦੇ ਲਈ ਚਪੇੜ ਹੈ। ਮੇਰਾ ਤਾਂ ਮੈਂ ਤਾਂ ਚੱਲਦੀ ਰਹਿਣਾ, ਮੈਂ ਤਾਂ ਚੱਲਦੇ ਰਹਿਣਾ, ਮੈਂ ਤਾਂ ਸੱਚ ਬੋਲਣਾ ਹੀ ਆ, ਠੀਕ ਹੈ ਨਾ। ਬਾਕੀ ਮੇਰੇ 'ਚ ਇੰਨੀ ਤਾਕਤ ਹੈ, ਮੈਂ ਪੁਲਿਸ ਥਾਣੇ ਸਭ ਜਗ੍ਹਾ ਜਾ ਰਹੀ ਹਾਂ, ਆ ਰਹੀ ਹਾਂ, ਮੇਰਾ ਸਭ ਕੁਝ ਹੋ ਰਿਹਾ, ਕਿਤੇ ਨਾ ਕਿਤੇ ਤਾਂ ਕੁਝ ਤਾਂ ਮੇਰੀ ਸੁਣਵਾਈ ਹੋਊਗੀ ਨਾ।
ਅੱਛਾ, ਇੱਕ ਬਸ ਆਖਰੀ ਸਵਾਲ ਮੇਰਾ, ਜਿਸ ਤਰੀਕੇ ਦੇ ਨਾਲ ਤੁਸੀਂ ਸਾਰਾ ਕੁਝ ਕਰ ਰਹੇ ਹੋ, ਸਵਾਲ ਉਸੇ ਜਗ੍ਹਾ ਪਰ ਘੁੰਮ ਕੇ ਆ ਰਿਹਾ ਕਿ ਬਈ ਤੁਹਾਡੇ ਉੱਪਰ ਐਲੀਗੇਸ਼ਨ NANCY GAREWAL ਲਗਵਾਉਂਦੀ ਹੈਗੀ ਹੈ ਸੋਸ਼ਲ ਮੀਡੀਆ ਦੇ ਉੱਪਰ, ਚਾਹੇ ਇੰਸਟਾਗ੍ਰਾਮ, ਫੇਸਬੁੱਕ ਜਾਂ YouTube ਦੇ ਉੱਪਰ। ਉਹ ਕਹਿੰਦੇ ਕਿ ਬਈ ਇਹ ਕੁਝ ਚਿਰ ਪਹਿਲਾਂ ਜਿਹੜਾ ਹੈਗਾ ਉਹ ਈਸਾਈ ਬਣ ਕੇ ਇਸਨੇ ਪ੍ਰੋਫਿਟ ਲੈਣ ਦੀ ਕੋਸ਼ਿਸ਼ ਕੀਤੀ, ਜਦੋਂ ਉਸ ਜਗ੍ਹਾ ਦੇ ਉੱਪਰ ਪ੍ਰੋਫਿਟ ਨਹੀਂ ਮਿਲਿਆ ਫਿਰ ਇਹ ਸਿੱਖੀ ਧਰਮ ਦੇ ਵਿੱਚ ਆ ਗਈ ਤੇ ਇਸ ਜਗ੍ਹਾ ਤੋਂ ਇਹ ਹੁਣ ਮਤਲਬ ਇਸ ਤਰੀਕੇ ਦੇ ਨਾਲ ਬਿਆਨ ਦੇ ਰਹੀ ਹੈ, ਇਸ ਤਰੀਕੇ ਦੇ ਨਾਲ ਪ੍ਰੋਫਿਟ ਲੈਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਚੀਜ਼ ਦੇ ਵਿੱਚ ਕਿੰਨੀ ਸੱਚਾਈ ਹੈ?
ਬਹੁਤ ਵੱਡੀ ਗੱਲ ਹੈ। ਪ੍ਰੋਫਿਟ ਲੈ ਮੈਂ ਕਮਾਇਆ, ਠੀਕ ਹੈ ਨਾ ਬਈ, ਪ੍ਰੂਫ ਤਾਂ ਦੋ। ਪ੍ਰੋਫਿਟ ਕਮਾਇਆ, ਬਹੁਤ ਲੋਕੀ ਬੋਲੋ। ਹੁਣ ਸਮਝੌਤਾ ਹੋਇਆ ਹੈ ਅੰਕੁਰ ਨਿਰੂਲਾ ਮਿਨਿਸਟਰੀ ਨਾਲ ਮੇਰਾ, ਲੋਕੀ ਬਹੁਤ ਕੁਝ ਕਹਿੰਦੇ ਆ ਵੀ ਪੈਸੇ ਲਏ ਹੋਣੇ ਨੇ, ਮੂੰਹ ਬੰਦ ਕਰ ਲਿਆ, ਬਹੁਤ ਕੁਝ ਹੁੰਦਾ। ਪਰ ਕੀ ਮੈਂ ਲਏ ਆ, ਕੀ ਉਹਨਾਂ ਨੇ ਦਿੱਤੇ ਆ, ਜਾਂ ਫਿਰ ਕੀ ਆ, ਉਹਦੇ ਐਕੂਰੇਟ ਪ੍ਰੂਫਸ ਹੁੰਦੇ ਨਾ ਵੀਰ ਜੀ। ਮੈਂ ਪ੍ਰੂਫ ਦੇ ਤੱਕਾਂ ਦੇ ਹਿਸਾਬ ਦੇ ਨਾਲ ਮੈਨੂੰ ਮਜ਼ਾ ਆਉਂਦਾ ਹੈ। ਬੋਲੀ ਜਾਓ, ਮੈਨੂੰ ਤੁਸੀਂ ਆਪਣਾ ਕੰਮ ਕਰੋ, ਜਿਹੜੇ ਮੈਨੂੰ ਦੇਖਦੇ ਆ, ਮੈਂ ਆਪਣਾ ਕੰਮ ਕਰ ਰਹੀ ਆ। ਮੈਂ NANCY GAREWAL ਨੂੰ ਵੀ ਕਹਿੰਦੀ ਆ, ਕਿੱਥੇ ਗਈ ਤੇਰੀ ਬਸ ਇੱਕ ਹੀ ਚੀਜ਼, ਤੂੰ ਮੈਨੂੰ ਚਪੇੜ ਮਾਰਨ ਦਾ ਕਿਹਾ ਸੀਗਾ ਨਾ, ਤੂੰ ਹੱਥ ਲਾ ਕੇ ਦੇਖ, ਨਿਹੰਗਣੀ ਨੂੰ ਹੱਥ ਪਾਉਣਾ ਸਮਝ ਜਾਂਦੀ ਹੋਊਗੀ, ਤੈਨੂੰ ਪਤਾ ਹੋਣਾ ਚਾਹੀਦਾ। ਤੂੰ ਤਾਂ ਬੋਲਤਾ ਆਪਣੀ ਟੀਆਰਪੀ ਵਾਸਤੇ, ਠੀਕ ਹੈ ਨਾ, ਪਰ ਮੇਰੀ ਕੋਈ ਟੀਆਰਪੀ ਟਿਊਰਪੀ ਨਹੀਂ ਆ, ਮੈਨੂੰ ਕੋਈ ਇੱਥੇ ਕੋਈ ਕੁਝ ਨਹੀਂ ਆ। ਤੇ ਇਸ ਕਰਕੇ ਤੁਸੀਂ ਆਪਣੇ ਨਾ ਪ੍ਰੂਫ ਹੁਣ ਦਿਓ। ਮੈਂ ਆਖਰੀ ਦਮ ਤੱਕ ਲੜੂੰਗੀ। ਅੰਕੁਰ ਨਰੂਲਾ ਮਿਨਿਸਟਰੀ ਦੇ ਨਾਲ ਮੇਰਾ ਕੁਝ ਵਿਵਾਦ ਵਿਵਾਦ ਸੀ, ਮੈਂ ਉਦੋਂ ਵੀ ਲੜੀ ਸੀ ਔਰ ਮੈਨੂੰ ਜਿੱਤ ਪ੍ਰਾਪਤ ਹੋਈ ਸੀ।
ਚਲੋ।